ਆ ਭਾਜੀ।
ਗੁੜੀਆ ਦਾ ਵਿਆਹ ਦਿੱਤਾ?
ਕੁੜੀਆਂ ਦਾ ਵਿਆਹ ਦਿੱਤਾ ਤੇ ਹੁਣ ਪਾਣੀ ਕਰਕੇ ਗਾਂਹ ਕਰਤਾ ਜੀ।
ਕਦੋਂ ਕਦੋਂ ਵਿਆਹ ਵਾ ਜੀ ਤੁਹਾਡਾ?
ਵਿਆਹ ਨੌਵੇਂ ਮਹੀਨੇ ਦਿੱਤਾ ਸੀ।
ਅੱਛਾ ਜੀ।
ਤੇ ਹੁਣ ਨਹੀਂ ਹੱਥ ਪੱਲੇ ਕੁਝ ਨਹੀਂ ਹੈਗਾ, ਖਾਣ ਨੂੰ ਨਹੀਂ ਹੈਗਾ ਤੇ ਵਿਆਹ ਕਿੱਥੋਂ ਹੋਣਾ ਜੋ? ਹਾਂਜੀ।
ਤੇ ਕੋਈ ਕੋਈ ਸੋਚਿਆ ਕਿ ਹੁਣ ਕਿਸ ਤਰ੍ਹਾਂ ਇਨ ਫਿਊਚਰ ਵਿਆਹ ਕਿੱਦਾਂ ਕਰੋਗੇ?
ਭੈਣ ਮੇਰੀ ਵਿਆਹ ਵੀ ਹੋ ਜਾਊਗਾ।
ਹਾਂਜੀ, ਇਹੋ ਸੋਚਿਆ ਵੀ ਕੀ ਕਰਾਂਗੇ ਹੁਣ, ਗਾੜੀ ਵੀ ਉਹਦੀ ਸੱਸ ਨਹੀਂ ਠੀਕ, ਉਹਦਾ ਪੇਟ ਫੁੱਲਦਾ ਪਾਣੀ ਜੋ ਨਾ ਆਏ, ਕੀ ਕਰੀਏ ਹੁਣ? ਅਸੀਂ ਜਵਾਬ ਦੇਤਾ ਵੀ ਹੁਣ ਨਹੀਂ।
ਬਹੁਤ ਪ੍ਰੋਬਲਮ ਹੈ, ਉਹਦੇ ਵਿਆਹ ਮੰਗਿਆ,
ਹਾਂਜੀ ਉਹਦੇ ਕਰਕੇ ਵਿਆਹ ਮੰਗਿਆ ਵਾ ਵੀ ਵਿਆਹ ਕਰਨਾ ਵਾ, ਤੇ ਅਸੀਂ ਹੁਣ ਹੱਥ ਜੋੜ ਤੇ ਵੀ ਸਾਡੇ ਹਾਨੀ ਕੋ ਪੱਲੇ।
ਕੋਈ ਗੱਲ ਨਹੀਂ, ਰੋਵੋ ਨਾ, ਦਿਲ ਨਾ ਛੋਟਾ ਕਰੋ। ਇਹ ਪੰਜਾਬ ਆ, ਬੜੀ ਚੜ੍ਹਦੀ ਕਲਾ 'ਚ ਰਹਿੰਦਾ ਇਹ, ਸਾਰੇ ਤੁਹਾਡਾ ਸਾਥ ਦੇਣਗੇ।
ਕੋਈ ਰਲ ਮਿਲ ਕੇ ਵਿਆਹ ਦਾ ਅੱਗੇ ਚਲੋ।
ਮਿਲ ਕੇ ਵਿਆਹ ਕਰਨਾ।
ਸਾਰੇ ਇਹ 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 ਕੋਈ ਵੇਖੋ
ਬੱਚੀ ਦਾ
ਛੇ ਗੁੱਡੀਆਂ ਮੁੰਡਾ ਮੁੰਡਾ ਲੱਭਦੇ, ਛੇ ਗੁੱਡੀਆਂ ਕਰ ਲਈਆਂ, ਫੇਰ ਵੀ ਭਰਾ ਦਾ ਲਿਆ।
ਮੇਰੀ ਭੈਣ।
ਭੈਣੇ, ਤੂੰ ਮੇਰੀ ਗੱਲ ਸੁਣ, ਤੂੰ ਤਰੀਕ ਰੱਖ ਆ, ਸਾਰੇ ਤੇਰੇ ਭਰਾ ਵਾ, ਵਿਆਹ ਕਰ ਦਾਂਗੇ।
ਬਣ ਕੇ ਆਉਣਗੇ।
ਕਿੰਨੇ ਭਰਾ ਬਣ ਗਏ ਇਹ ਇਹ ਪੰਜਾਬ ਆ, ਰੋਣਾ ਨਹੀਂ ਆ ਇੱਥੇ, ਇੱਥੇ ਹ- ਚੜ੍ਹਦੀ ਕਲਾ 'ਚ ਰਹਿਣਾ, ਕਿ ਚੜ੍ਹਦੀ ਕਲਾ 'ਚ
ਕੀਤਾ ਵਾ।
ਮੈਨੂੰ ਰਾਤ ਨੀਂਦ ਨਹੀਂ ਆਉਂਦੀ ਵੀ ਕਿੱਦਾਂ ਵਿਆਹ ਕਰਾਂਗੇ ਸਿਆਂ ਦਾ।
ਤੂੰ ਰਾਤ ਰੱਜ ਕੇ ਅੱਜ ਤੋਂ ਬਾਅਦ ਸੌਣਾ ਵਾ ਤੇ ਤੂੰ ਭਰਾ ਇੱਥੇ ਸਾਰੇ ਭਰਾਵਾਂ ਤੇ ਮਾਮੇ ਬਣ ਕੇ ਆਵਾਂਗੇ। ਟੈਨਸ਼ਨ ਲਾ ਦੇ ਤੂੰ, ਜਦੋਂ ਦਾ ਜਦੋਂ ਦਾ ਵਿਆਹ ਰੱਖਣਾ ਰੱਖ ਲੈ।
ਤੁਸੀਂ ਅ, ਮੈਂ ਮੈਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਚੈਨਲ ਰਾਹੀਂ ਵੀ ਸਾਡੇ ਚੈਨਲ ਚੈਨਲ ਰਾਹੀਂ ਵੀ ਕੋਈ ਤੁਹਾਡੀ ਮਦਦ ਕਰਨਾ ਚਾਹਵੇ ਤਾਂ ਤੁਸੀਂ ਆਪਣਾ ਫੋਨ ਨੰਬਰ ਜੇ ਹੈਗਾ ਤਾਂ ਦੇ ਦਿਓ ਜੀ।
ਠੀਕ ਹੈ। ਫੋਨ ਨੰਬਰ ਦਿਓ, ਤੁਹਾਡੇ ਹੈਲਪ ਕਰ
ਨੰਬਰ ਆ ਮੇਰੀ ਬੱਚੀ ਨੂੰ ਯਾਦ ਜੋ ਤੇ।
ਸੋ ਇਹ- ਇਹਨਾਂ ਦਾ ਤੁਸੀਂ ਨੰਬਰ ਤੁਸੀਂ ਮੈਨੂੰ ਭੇਜ ਦਿਓ। ਮੈਂ ਮੈਂ ਤੇ ਭੈਣ ਜੀ, ਵੈਸੇ ਕੋਈ ਸੋਚਿਆ ਸੀਗਾ ਕਿ ਹੁਣ ਇੰਨੇ ਭਰਾ ਬਣ ਗਏ ਨੇ, ਹੁਣ ਹੁਣ
ਨੰਬਰ ਲਿਆ ਸੀ।
ਹੁਣ ਖੁਸ਼ੀ ਆ ਗਈ ਵੀ ਆਉਣਗੇ, ਜ਼ਰੂਰ ਆਉਣਗੇ।
ਭੈਣ ਜੀ, ਨੰਬਰ ਚੱਲਦਾ?
ਭਰਾ ਤੁਹਾਡੇ ਤੇ ਯਕੀਨ ਹੈ, ਜੇ ਤੁਹਾਡੇ ਭਰਾ ਬਣ ਕੇ ਬਣਾਓਗੇ ਘਰ ਤੇ ਅਸੀਂ ਤੁਹਾਡੇ ਸੋਭਾ ਹੀ
ਕੋਈ ਨਹੀਂ ਗੁਰਪ੍ਰੀਤ, ਕਰਾਂਗੇ ਕਰਾਂਗੇ। ਵੇਖੋ ਗੱਲ ਆ, ਪਤਾ ਗੱਲ ਕੀ ਆ? ਵੇਖੋ, ਇਹ ਸਾਰੇ ਜਿੰਨੇ ਜਣੇ ਵੀ ਆ, ਇੱਕ ਮੋਤਬਾਰ ਬੰਦੇ ਨੇ ਜੋ ਕਹਿਤਾ ਵਾ, ਕੋਈ ਗੱਲ ਨਹੀਂ, ਕਰਾਂਗੇ, ਕਿਤੇ ਭੱਜਣ ਵਾਲੇ ਨਹੀਂ। ਦੂ- ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹ ਜਿਹੜੇ ਮੇਰੇ ਸਤਿਕਾਰਯੋਗ ਸਰਬਜੀਤ ਬੁੱਗਾ ਸਾਹਿਬ ਆ, ਇਹ ਕਲਾਕਾਰ ਨਹੀਂ ਜੇ, ਨਾ ਇਹਨਾਂ ਨੂੰ ਕਲਾਕਾਰ ਵਾਂਗੂ ਵੇਖਿਓ।
ਨਿੱਕੀ ਨਿੱਕੀਆਂ ਭਰਾ
ਇਹ ਇੱਥੇ ਸਿਰਫ ਆਪਣੇ ਪਰਿਵਾਰ ਚ ਆਏ ਨੇ, ਇੱਕ ਆਮ ਇਨਸਾਨ ਬਣ ਕੇ ਆਏ ਨੇ। ਇਹ ਉਹ ਨਹੀਂ ਆ ਜਿਹੜੇ ਬੇੜੀ ਤੇ ਬੈਠੇ ਫੋਟੋ ਲਵਾ ਕੇ ਚੱਲ ਗਏ, ਜਿਨੇ ਦੋ ਰਸਾਂ ਦੇ ਡੱਬੇ ਫੜਾਏ ਤੇ ਫੋਟੋ ਲਵਾ ਕੇ ਚੱਲ ਗਏ, ਜਿਹਨੇ ਬੇੜੀ 'ਚ ਛਾਲ ਮਾਰੀ ਥੱਲੇ ਉਤਰ ਗਿਆ। ਇਹ ਉਹ ਬੰਦਾ ਨਹੀਂ ਆ। ਇਹ ਮਾਝੇ ਦਾ ਵਾ, ਗੁਰੂ ਰਾਮਦਾਸ ਦੀ ਧਰਤੀ ਦਾ ਵਾ। ਇਸ ਬੰਦੇ ਦੀਆਂ ਰਗਾਂ 'ਚ ਉਹੀ ਖੂਨ ਆ ਜੋ ਮਝੈਲਾਂ ਦੀ 'ਚ। ਇਹ ਜਿੰਨੇ ਜਣੇ ਵੀ ਖਲੋਤੇ ਆ ਨਾ, ਮਾਹੂ ਸਾਹਿਬ, ਰਵੀ ਵੀਰ, ਇਹ ਸਾਰੇ ਦਰਦ ਰੱਖਣ ਵਾਲੇ ਬੰਦੇ ਆ। ਤੁਹਾਨੂੰ ਪਤਾ ਨਾ, ਐਦਾਂ ਹੀ ਆਪਾਂ ਸੁਲਤਾਨਵਿੰਡ ਤੇ ਐਦਾਂ ਹੀ ਆਪਾਂ ਉੱਪਰ ਇਹ ਗਿੱਲਾਂ ਉੱਥੇ ਜਿਹੜਾ ਤਰਨ ਤਾਰਨ ਕਿਹਾ ਸੀ ਤੇ ਵਿਆਹ ਹੋ ਗਿਆ ਸੀ ਨਾ, ਰਿਹਾ ਤੇ ਨਹੀਂ ਨਾ ਕੋਈ ਵਿਆਹ ਕਰਨ ਵਾਲੇ ਉਹ ਅਕਾਲ ਪੁਰਖ, ਆਪਾਂ ਨਹੀਂ। ਆਪਾਂ ਤੇ ਇੱਕ ਜਰੀਆ ਵਾ, ਬਹਾਨਾ ਵਾ। ਵਿਆਹ ਕਰਨ ਵਾਲਾ ਉਹ ਵਿਆਹ ਹੋ ਜਾਣਾ। ਇਹ ਡੇਟ ਰੱਖਣ, ਮੈਂ ਤਾਂ ਤੁਹਾਡੇ ਸਾਹਮਣੇ ਕਿਹਾ ਵੀ ਤੁਸੀਂ ਤਰੀਕ ਰੱਖੋ ਤੇ ਵਿਆਹ ਵੀ ਹੋ ਜਾਊਗਾ।
ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਰਹੂਗੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਬੁੱਗਾ ਜੀ, ਤੁਸੀਂ ਜਿਸ ਤਰ੍ਹਾਂ ਕਿ ਹੁਣ ਕਹਿ ਰਹੇ ਹੋ ਕਿ ਮਾਮਾ ਮਾਮਾ ਬਣ ਕੇ ਆਵਾਂਗੇ, ਪਰਿਵਾਰ ਜਦੋਂ ਜੁੜਦਾ ਕਿੱਦਾਂ ਕਿੱਦਾਂ ਲੱਗਦਾ ਹੈ ਜਦੋਂ ਪਰਿਵਾਰ ਜੁੜਦਾ?
ਬਹੁਤ ਪਰਿਵਾਰ ਜਦੋਂ ਜੁੜਦਾ, ਇੱਕ ਮਿੰਟ, ਕਿਸੇ ਦਾ ਭਾਰ ਲਾਉਣਾ ਇਸ
ਆਈ ਮੇਰਾ ਘਰ ਕੰਬਲਾਂ ਵਿੱਚ ਸਿੱਧਾ ਕਰਦਾ
ਅੱਛਾ।
ਉਸ
ਹੈਗਾ ਜੋ।
ਹੂੰ ਜੀ ਜੀ
ਪਰਮਾਤਮਾ ਨੇ ਸਾਨੂੰ ਦਿੱਤਾ, ਅਸੀਂ ਇਹਨਾਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ।
ਹੂੰ
ਤੇ ਅੱਜ ਜੇ ਕਿਸੇ ਦੀ ਧੀ ਭੈਣ ਦਾ ਸਿਰ ਕੱਜ ਦਾਂਗੇ ਨਾ, ਮਾਮਾ ਕੇ ਅਸੀਂ ਚੂੜਾ ਵੀ ਪਾ ਕੇ ਜਾਵਾਂਗੇ। ਵਿਆਹ ਤੇ ਕੀ, ਇਹਨੂੰ ਇੱਕ ਰੁਪਈਆ ਨਹੀਂ ਲੱਗਣ ਦਿੰਦਾ, ਅਸੀਂ ਆਪ ਲਾ ਕੇ ਜਾਵਾਂਗੇ।
ਨਹੀਂ, ਕੋਈ ਚੱਕਰ
ਵਿਆਹ ਤੇ ਰੱਖੇ ਆ ਸਾਰੇ ਨਾਲ ਆ, ਵਿਆਹ ਤੇ ਰੱਖੇ।
ਹੂੰ ਤੇ ਹੁਣ ਜਦੋਂ ਜਦੋਂ ਤੁਸੀਂ ਇੱਥੇ ਪਹੁੰਚੇ ਸੀ, ਜਦੋਂ ਪਹੁੰਚੇ ਸੀ ਉਦੋਂ ਪ- ਸੋਚਿਆ ਸੀਗਾ ਕਿ ਇਸ ਤਰ੍ਹਾਂ ਪਿਆਰ ਵੱਧਦਾ ਜਾਏਗਾ, ਪਰਿਵਾਰ ਵੱਧਦਾ ਜਾਏਗਾ?
ਹਾਂ
ਕਿਉਂਕਿ ਇਹ ਪੰਜਾਬੀ ਆ ਜਿਹੜੇ ਪੰਜਾਬ ਦੇ ਵਿੱਚ ਕਿਸੇ ਜਗ੍ਹਾ ਤੇ ਵੀ ਚਲੇ ਜਾਣ, ਆਪਣਾ ਪਰਿਵਾਰ ਬਣਾ ਲੈਂਦੇ ਨੇ। ਲੇਕਿਨ ਜਦੋਂ ਇਹ ਭੈਣ ਨੇ ਕਿਹਾ ਤੇ ਤੁਸੀਂ ਕਿਹਾ ਤਾਂ ਅਸੀਂ ਮਾਮੇ ਬਣ ਕੇ ਆਵਾਂਗੇ, ਪਰਿਵਾਰ ਵਧਿਆ। ਕੀ ਕਿਸ ਤਰ੍ਹਾਂ ਦਾ ਦਿਲ 'ਚ ਦਿਮਾਗ 'ਚ ਚੱਲ ਰਿਹਾ ਇਸ ਵੇਲੇ ਹੁਣ?
ਗੁਰਬ ਜੀ, ਗੱਲ ਪਤਾ ਕੀ ਆ, ਜਦੋਂ ਇਦਾਂ ਦੇ ਦੁੱਖ ਵੇਖੀ ਤੇ ਨਾ ਲੋਕਾਂ ਦੇ ਲੋਈ ਕੰਡੇ ਹੋ ਜਾਂਦੇ ਆ।
ਹੂੰ
ਅੱਜ ਉਹ ਰੱਬ ਨੇ ਪਤਾ ਨਹੀਂ ਕਿਹੜਾ ਕਹਿਰ ਕੀਤਾ, ਮੈਨੂੰ ਪਤਾ ਲੱਗਿਆ ਵੀ ਆਹ ਲਿਫਾਫਾ ਵਿਖਾਉਣ ਦੇ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ। ਤੇ ਮੈਂ ਉਹਨਾਂ ਉਹਨਾਂ ਇਨਸਾਨਾਂ ਨੂੰ, ਉਹਨਾਂ ਨੂੰ ਮੋਹਤਬਾਰਾਂ ਨੂੰ ਕਹੂੰਗਾ ਵੀ ਜੇ ਤੁਸੀਂ ਆਪ ਹੀ ਦੇ ਸਕਦੇ ਯਾਰ, ਜਨਤਾ ਦਾ ਲਿਆ ਤਾਂ ਉਹਨਾਂ ਨੂੰ ਲੈਣ ਲੈਣ ਦਿਓ।
ਹਾਂ, ਕਹਿ ਰਹੇ ਕਹਿੰਦੇ ਕਿ ਰਸ ਮਿਲਿਆ। ਹੂੰ
ਜੇ ਰਾਤ ਭੁੱਖੇ ਸੌਣ ਸੌਂ ਜਾਣਗੇ ਤੇ ਫਿਰ ਤੁਹਾਡੀਆਂ ਵੋਟਾਂ ਵੱਧ ਜਾਣਗੀਆਂ।
ਹੂੰ
ਇਹ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਵੀ ਇਹਨਾਂ ਇਹੋ ਕੁਛ ਛੱਡ ਕੇ ਨਾ, ਇਹਨਾਂ ਇਹਨਾਂ ਨੈਗੇਟਿਵ ਛੱਡ ਕੇ ਇਹ ਪਰਿਵਾਰਾਂ ਦਾ ਪਾਲਣਾ ਕਰੋ, ਤੁਹਾਨੂੰ ਰੱਬ ਜ਼ਿਆਦਾ ਦੇਊਗਾ। ਤੇ ਇਹਨਾਂ ਨੇ ਵਿਆਹ ਦੀ ਗੱਲ ਕੀਤੀ ਆ, ਅਸੀਂ ਕਿੰਨੀ ਟੀਮ ਖਲੋਤੀ ਆ, ਅਜੇ ਅੱਧੇ ਕਿ ਅੱਧੇ ਵੀ ਨਹੀਂ ਆਏ ਅਸੀਂ ਇੱਥੇ।
ਬਿਲਕੁਲ ਬਿਲਕੁਲ ਹੂੰ ਹੂੰ
ਮੈਂ ਹਿਸਾਬ ਲਾਉਣਾ, ਮੇਰੀ ਗੱਲ ਕਰ ਰਿਹਾ, ਸੋਨੂੰ ਕੱਲਾ ਹੀ ਚਾਹਵੇ ਨਾ ਜੰਡਿਆਲੇ ਤਾਂ ਕੱਲਾ ਹੀ ਵਿਆਹ ਕਰ ਸਕਦਾ, ਫਿਰ ਕਿਹੜੀ ਗੱਲ। ਅਸੀਂ ਮਾਮੇ ਬਣ ਕੇ ਆਵਾਂਗੇ, ਜੇ ਤੇਰਾ ਵਾਅਦਾ ਕੀਤਾ ਤਾਂ ਤੇਰੀ ਬੇਟੀ ਦਾ ਵਿਆਹ ਕਰਕੇ ਜਾਵਾਂਗੇ। ਤੂੰ ਵਿਆਹ ਰੱਖ, ਸਾਰੇ ਆਵਾਂਗੇ
ਉਹ ਤੇ ਮੇਰੀ ਕੁੜੀ ਆ।
ਅੱਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਅ, ਬੱਚੇ ਜਿਹੜੇ ਨੇ ਉਹ ਜ਼ਰੂਰ ਇੱਥੇ ਆਵੇ। ਸੇਖੋਂ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਵੀ? ਸ਼ੁਰੂਆਤ ਤੁਸੀਂ ਕੀਤੀ, ਚਲੋ ਇਹ ਗੁਰੂ ਮਹਾਰਾਜ ਜਿਹੜਾ ਕਿਸੇ ਕੋ ਅ, ਕਹਿੰਦੇ ਹੁੰਦੇ ਨਾ ਕਰਮ ਕਰਾਉਣਾ ਚਾਹੁੰਦਾ ਉਹ ਸ਼ੁਰੂ ਹੁੰਦਾ, ਤੁਸੀਂ ਕਿਹਾ ਤੇ ਇਹ ਸਭ ਕੁਝ ਹੁਣ ਨੇਪਰੇ ਵੀ ਚੜਦਾ ਹੋਇਆ ਨਜ਼ਰ ਆਏਗਾ।
ਦੇਖੋ, ਸਾਨੂੰ ਇੱਕ ਚੀਜ਼ ਦਾ ਤੇ ਮਾਣ ਆ ਵੀ ਸਾਨੂੰ ਇਹ ਤਜਰਬਾ ਵੀ ਕਿਵੇਂ ਸਿਸਟਮ ਨੂੰ ਚਲਾਉਣਾ ਆ।
ਹਾਂ
ਫਾਦਰ ਸਾਹਿਬ ਤਰਾਨਵੇਂ ਸਰਪੰਚ ਬਣੇ, ਉਹਨਾਂ ਨੇ ਸਾਨੂੰ ਸਾਰਾ ਕੁਝ ਸਿਖਾਇਆ।
ਹਾਂਜੀ ਹਾਂ
ਤੇ ਮੇਰਾ ਪਿਓ ਜਿਹੜਾ ਉਹ ਇਹੋ ਜਿਹੀ ਸ਼ਖਸੀਅਤ ਆ ਵੀ ਅਸੀਂ ਉਹਦੇ ਪੈਰਾਂ ਵਰਗੇ ਵੀ ਨਹੀਂ ਆ। ਉਹਨੇ ਸਿਆਸਤ ਕੀਤੀ ਆ ਬਿਨਾਂ ਮਤਲਬ ਕਿਸੇ ਪੈਸੇ ਤੋਂ ਤੇ ਪੂਰੀ ਪਾਰਦਰਸ਼ੀ ਸਿਆਸਤ ਕੀਤੀ ਆ।
ਹੂੰ
ਤੇ ਸਾਡੀ ਪਹਿਲੀ ਇੱਛਾ ਤੇ ਆ ਵੀ ਉਹਦੇ ਉਹਦੇ ਵਰਗੇ ਹੋਈਏ।
ਹੂੰ
ਜਦੋਂ ਦੇ ਸਮਾਜ 'ਚ ਚੱਲੀਦਾ ਆ, ਇਹੀ ਸੋਚ ਹੁੰਦੀ ਆ ਵੀ ਜਿਹੜਾ ਅਸੀਂ ਕਾਰੋਬਾਰ ਕਰਦੇ, ਸਾਡਾ ਪ੍ਰਮਾਤਮਾ ਕਾਰੋਬਾਰ ਵਧਾ, ਉਹਦੇ ਵਿੱਚੋਂ ਜਿੰਨਾ ਵੀ ਅਸੀਂ ਉਹ ਸਰਕਲ ਘੁਮਾ ਕੇ ਕਿਸੇ ਭੈਣ ਭਰਾ ਦੇ ਨਾਲ ਖਲੋ ਸਕਦੇ ਹਾਂ।
ਹੂੰ ਹੂੰ
ਕਰੋਨਾ ਦੀ ਗੱਲ ਕਰੀਏ ਤੇ ਕਰੋਨਾ ਦੇ ਵਿੱਚ ਘੱਟੋ ਘੱਟ ਦੋ ਸੌ ਪਲੱਸ ਜਿਹੜਾ ਵਿਆਹ ਇੱਕ ਦਿਨ ਦੇ ਚਾਰ ਚਾਰ ਪੰਜ ਪੰਜ ਵਿਆਹ ਉੱਥੇ ਗੁਰਦੁਆਰਾ ਨਾਨਕਸਰ ਸਾਹਿਬ ਸੁਲਤਾਨਵਿੰਡ, ਜਿੱਥੇ ਸੋਨੂੰ ਭਾ ਦੱਸ ਰਿਹਾ।
ਹੂੰ ਹੂੰ
ਸੋ ਇਦਾਂ ਦੀ ਕੋਈ ਵੱਡੀ ਗੱਲ ਨਹੀਂ ਆ। ਦੀਵਾ ਦੀਵਾ ਬਾਲ ਕੇ, ਮੈਂ ਅੱਗੇ ਵੀ ਦੱਸਿਆ ਵੀ ਦੀਵਾਲੀ ਬਣਦੀ ਆ।
ਹੂੰ
ਤੇ ਸਭ ਤੋਂ ਵੱਡਾ ਜਿਹੜਾ ਰੋਲ ਆ ਉਹ ਤੁਹਾਡਾ ਸੋਸ਼ਲ ਮੀਡੀਆ ਦਾ ਆ।
ਜੀ।